ਜਾਂਦੀ ਬਹੁਤ ਮੰਦਭਾਗੀ ਗੱਲ ਹੋਈ ਆ ਵੀ ਇਹ 10-12 ਸਾਲਾਂ 'ਚ ਪੁਲ ਦਾ ਹਾਲ ਇਹ ਹੋ ਗਿਆ ਤੇ ਕਿਉਂਕਿ ਸਾਡੀ ਸਰਕਾਰ ਵੇਲੇ ਨਹੀਂ ਬਣਿਆ, ਪੁਰਾਣੀ ਸਰਕਾਰ ਵੇਲੇ ਬਣਿਆ। ਸਾਡੀ ਸਰਕਾਰ ਤਾਂ ਮਾਨ ਸਾਹਿਬ ਦੀ ਜਿਹੜੀ ਸਰਕਾਰ ਆ, ਉਹ ਬਿਲਕੁਲ ਜ਼ੀਰੋ ਟੋਲਰੈਂਸ ਆ ਉਹਨਾਂ ਦੀ ਇਹਨਾਂ ਚੀਜ਼ਾਂ ਦੇ ਉੱਤੇ। ਸਾਡੇ ਟੈਨਿਓਰ 'ਚ ਅੱਜ ਤੱਕ ਤਾਂ ਕੋਈ ਐਸੀ ਗੱਲ ਹੋਈ ਨਹੀਂ ਹੈ, ਨਾ ਹੀ ਪਰਮਾਤਮਾ ਹੋਣ ਦੇਵੇ। ਔਰ ਇਹਨੂੰ ਜੋ ਵੀ ਇਹਨਾਂ ਕੀਤਾ, ਤੇ ਸਖਤ ਪਹਿਰਾ ਦਿੰਦੇ ਹੋਏ ਜਿਹੜੇ ਠੇਕੇਦਾਰ ਨੇ ਬਣਾਇਆ ਔਰ ਜਿਹੜੇ ਆਫੀਸਰ ਸੀਗੇ ਉਸ ਟਾਈਮ, ਅਸੀਂ ਸਾਰੇ ਤੇ ਕਾਰਵਾਈ ਕਰਾਂਗੇ।
ਲੱਗਦਾ ਜੀ ਇੱਕ ਵੱਡਾ ਟੋਇਆ ਥੱਲੇ ਸੜਕ ਦਿਖਣ ਲੱਗੀ।
ਸਰ, ਹੁਣ ਮੌਕੇ ਤੇ ਪਹੁੰਚੇ ਹੋ ਵੀ ਇਹਦੀ?
ਬਿਲਕੁਲ, ਬਹੁਤ ਮੈਂ ਕਹਿੰਦਾ ਪਰਮਾਤਮਾ ਦਾ ਸ਼ੁਕਰ ਆ, ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਇੱਥੇ। ਅਦਰਵਾਈਜ਼ ਮੈਂ ਤੁਹਾਡਾ ਮਾਨਯੋਗ ਸਾਰੇ ਮੀਡੀਆ ਦਾ ਵੀ ਸਤਿਕਾਰ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਹੈਵੀ ਅਲਰਟ ਮੋਡ ਤੇ ਰੱਖਿਆ ਔਰ ਸਾਨੂੰ ਇੱਥੇ ਬੁਲਾਇਆ, ਦੇਖਿਆ ਵੀ ਆ ਕੀ ਹੈ।
ਗੋਗੀ ਜੀ, ਕੋਈ ਟ੍ਰੈਫਿਕ ਮੁਲਾਜ਼ਮ ਵੀ ਇੱਥੇ ਨਜ਼ਰ ਨਹੀਂ ਆ ਰਿਹਾ ਜਿਹੜਾ ਟ੍ਰੈਫਿਕ ਮੈਨੇਜ ਕਰ ਸਕੇ।
ਤੇ ਮੈਂ ਹੁਣੇ ਆਪਣੇ ਗੱਲ ਕਰਦਾ ਸੀਪੀ ਸਾਹਿਬ ਨਾਲ ਵੀ, ਬੇਨਤੀ ਲਾਉਂਦੇ ਹਾਂ ਉਹਨਾਂ ਨੂੰ ਕਿ ਇੱਥੇ ਦੋ ਤਿੰਨ ਟ੍ਰੈਫਿਕ ਮੁਲਾਜ਼ਮ ਲਾਓ ਤਾਂ ਕਿ ਇੱਥੇ ਕੋਈ ਪੁਲ ਦਾ ਨੁਕਸਾਨ ਨਾ ਹੋਵੇ।
ਜਲਦ ਤੋਂ ਜਲਦ ਰਿਪੇਅਰ ਕਰਵਾ ਕੇ ਠੀਕ ਹੈ।
ਬਿਲਕੁਲ ਬਿਲਕੁਲ, ਅਸੀਂ ਇੱਥੇ ਹੀ ਹਾਂ, ਕਿਤੇ ਨਹੀਂ ਜਾ ਰਹੇ। ਅਸੀਂ ਆਪ ਇਹਦਾ ਪਹਿਰਾ ਦੇ ਕੇ ਇਹਨੂੰ ਸਹੀ ਕਰਾਵਾਂਗੇ।
ਤੁਹਾਡੇ ਵੱਲੋਂ ਲੋਕਾਂ ਨੂੰ ਕੀ ਖਾਸ ਅਪੀਲ ਹੈ ਜਿਹੜੇ ਇਸ ਰਸਤੇ ਲੰਘਦੇ ਨੇ?
ਮੇਰੀ ਬੇਨਤੀ ਹੈ ਵੀ ਕਿਰਪਾ ਕਰਕੇ ਦੇਖੋ, ਇਹ ਜੋ ਘਟਨਾ ਵਾਪਰੀ ਆ, ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਔਰ ਆਪਣੀ ਜਾਨ ਦਾ ਧਿਆਨ ਰੱਖਦੇ ਹੋਏ ਸਾਨੂੰ 2-4 ਦਿਨ ਲਈ ਆਪਣਾ ਜਿਹੜਾ ਟ੍ਰੈਫਿਕ ਰੂਟ ਹੈਗਾ, ਉਹ ਜ਼ਰੂਰ ਚੇਂਜ ਕਰ ਲਓ ਤਾਂ ਕਿ ਕੋਈ ਐਸਾ ਮੰਦਭਾਗੀ ਗੱਲ ਨਾ ਹੋਵੇ ਜਿਹਦੇ ਨਾਲ ਸਾਡੇ ਕਿਸੇ ਜੀਅ ਦਾ ਨੁਕਸਾਨ ਹੋਵੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਆਪਣੇ ਲੁਧਿਆਣਾ ਵਿੱਚ। Thank you. ਵੱਡੇ ਵਹੀਕਲ ਨਾ ਆਣ ਦਿਓ ਯਾਰ।
ਸਰ, ਮੌਕੇ ਤੇ ਪਹੁੰਚੇ ਹੋ ਜੀ?
ਹਾਂ, ਮੈਂ ਦੇਖਿਆ, ਸਾਡਾ ਇਹ ਇੱਕ ਮੇਨ ਪੁਲ ਹੈਗਾ ਸ਼ਹਿਰ ਦਾ, ਕਨੈਕਟੀਵਿਟੀ ਹੈ ਜਿਹੜੀ ਸਿੱਧੀ ਦਿੱਲੀ ਤੋਂ ਦੋਰਾਹੇ ਤੋਂ ਹੋ ਕੇ ਸਿੱਧੀ ਜਲੰਧਰ ਅੰਮ੍ਰਿਤਸਰ ਨੂੰ ਇਹ ਸਾਊਦਰਨ ਬਾਈਪਾਸ ਤੋਂ ਇਹ ਰੋਡ ਜਾਂਦੀ, ਜਿੱਥੋਂ ਕਿ ਬਹੁਤ ਇੱਥੇ ਹਮੇਸ਼ਾ ਹੈਵੀ ਟ੍ਰੈਫਿਕ ਰਹਿੰਦਾ। ਹੁਣ ਵੀ ਤੁਸੀਂ ਦੇਖ ਲਓ ਕਿੰਨੇ ਵੱਡੇ ਵੱਡੇ ਇੱਥੇ ਜਾਮ ਲੱਗੇ ਹੋਏ ਨੇ। ਪਰ ਇਹ ਬੜੀ ਮੰਦਭਾਗੀ ਗੱਲ ਹੋਈ ਆ ਵੀ ਇਹ ਮਤਲਬ 10-12 ਸਾਲਾਂ 'ਚ ਹੀ ਪੁਲ ਦਾ ਹਾਲ ਇਹ ਹੋ ਗਿਆ, ਤੇ ਕਿਉਂਕਿ ਸਾਡੀ ਸਰਕਾਰ ਵੇਲੇ ਨਹੀਂ ਬਣਿਆ, ਪੁਰਾਣੀ ਸਰਕਾਰ ਵੇਲੇ ਬਣਿਆ। ਸਾਡੀ ਸਰਕਾਰ ਤਾਂ ਮਾਨ ਸਾਹਿਬ ਦੀ ਜਿਹੜੀ ਸਰਕਾਰ ਆ, ਉਹ ਬਿਲਕੁਲ ਜ਼ੀਰੋ ਟੋਲਰੈਂਸ ਆ ਉਹਨਾਂ ਦੀ ਇਹਨਾਂ ਚੀਜ਼ਾਂ ਦੇ ਉੱਤੇ। ਸਾਡੇ ਟੈਨਿਓਰ 'ਚ ਅੱਜ ਤੱਕ ਤਾਂ ਕੋਈ ਐਸੀ ਗੱਲ ਹੋਈ ਨਹੀਂ ਹੈ, ਨਾ ਹੀ ਪਰਮਾਤਮਾ ਹੋਣ ਦੇਵੇ। ਔਰ ਇਹਨੂੰ ਜੋ ਵੀ ਇਹਨਾਂ ਕੀਤਾ, ਤੇ ਸਖਤ ਪਹਿਰਾ ਦਿੰਦੇ ਹੋਏ ਜਿਹੜੇ ਠੇਕੇਦਾਰ ਨੇ ਬਣਾਇਆ ਔਰ ਜਿਹੜੇ ਆਫੀਸਰ ਸੀਗੇ ਉਸ ਟਾਈਮ, ਅਸੀਂ ਸਾਰੇ ਤੇ ਕਾਰਵਾਈ ਕਰਾਂਗੇ।
ਲੱਗਦਾ ਜੀ ਇੱਕ ਵੱਡਾ ਟੋਇਆ ਥੱਲੇ ਸੜਕ ਦਿਖਣ ਲੱਗੀ।
ਸਰ, ਹੁਣ ਮੌਕੇ ਤੇ ਪਹੁੰਚੇ ਹੋ ਵੀ ਇਹਦੀ?
ਬਿਲਕੁਲ, ਬਹੁਤ ਮੈਂ ਕਹਿੰਦਾ ਪਰਮਾਤਮਾ ਦਾ ਸ਼ੁਕਰ ਆ, ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਇੱਥੇ। ਅਦਰਵਾਈਜ਼ ਮੈਂ ਤੁਹਾਡਾ ਮਾਨਯੋਗ ਸਾਰੇ ਮੀਡੀਆ ਦਾ ਵੀ ਸਤਿਕਾਰ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਹੈਵੀ ਅਲਰਟ ਮੋਡ ਤੇ ਰੱਖਿਆ ਔਰ ਸਾਨੂੰ ਇੱਥੇ ਬੁਲਾਇਆ, ਦੇਖਿਆ ਵੀ ਆ ਕੀ ਹੈ।
ਗੋਗੀ ਜੀ, ਕੋਈ ਟ੍ਰੈਫਿਕ ਮੁਲਾਜ਼ਮ ਵੀ ਇੱਥੇ ਨਜ਼ਰ ਨਹੀਂ ਆ ਰਿਹਾ ਜਿਹੜਾ ਟ੍ਰੈਫਿਕ ਮੈਨੇਜ ਕਰ ਸਕੇ।
ਤੇ ਮੈਂ ਹੁਣੇ ਆਪਣੇ ਗੱਲ ਕਰਦਾ ਸੀਪੀ ਸਾਹਿਬ ਨਾਲ ਵੀ, ਬੇਨਤੀ ਲਾਉਂਦੇ ਹਾਂ ਉਹਨਾਂ ਨੂੰ ਕਿ ਇੱਥੇ ਦੋ ਤਿੰਨ ਟ੍ਰੈਫਿਕ ਮੁਲਾਜ਼ਮ ਲਾਓ ਤਾਂ ਕਿ ਇੱਥੇ ਕੋਈ ਪੁਲ ਦਾ ਨੁਕਸਾਨ ਨਾ ਹੋਵੇ।
ਜਲਦ ਤੋਂ ਜਲਦ ਰਿਪੇਅਰ ਕਰਵਾ ਕੇ ਠੀਕ ਹੈ।
ਬਿਲਕੁਲ ਬਿਲਕੁਲ, ਅਸੀਂ ਇੱਥੇ ਹੀ ਹਾਂ, ਕਿਤੇ ਨਹੀਂ ਜਾ ਰਹੇ। ਅਸੀਂ ਆਪ ਇਹਦਾ ਪਹਿਰਾ ਦੇ ਕੇ ਇਹਨੂੰ ਸਹੀ ਕਰਾਵਾਂਗੇ।
ਤੁਹਾਡੇ ਵੱਲੋਂ ਲੋਕਾਂ ਨੂੰ ਕੀ ਖਾਸ ਅਪੀਲ ਹੈ ਜਿਹੜੇ ਇਸ ਰਸਤੇ ਲੰਘਦੇ ਨੇ?
ਮੇਰੀ ਬੇਨਤੀ ਹੈ ਵੀ ਕਿਰਪਾ ਕਰਕੇ ਦੇਖੋ, ਇਹ ਜੋ ਘਟਨਾ ਵਾਪਰੀ ਆ, ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਔਰ ਆਪਣੀ ਜਾਨ ਦਾ ਧਿਆਨ ਰੱਖਦੇ ਹੋਏ ਸਾਨੂੰ 2-4 ਦਿਨ ਲਈ ਆਪਣਾ ਜਿਹੜਾ ਟ੍ਰੈਫਿਕ ਰੂਟ ਹੈਗਾ, ਉਹ ਜ਼ਰੂਰ ਚੇਂਜ ਕਰ ਲਓ ਤਾਂ ਕਿ ਕੋਈ ਐਸਾ ਮੰਦਭਾਗੀ ਗੱਲ ਨਾ ਹੋਵੇ ਜਿਹਦੇ ਨਾਲ ਸਾਡੇ ਕਿਸੇ ਜੀਅ ਦਾ ਨੁਕਸਾਨ ਹੋਵੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਆਪਣੇ ਲੁਧਿਆਣਾ ਵਿੱਚ। Thank you, thank you.
ਇੱਕ ਮਿੰਟ ਰੁਕ ਜਾਓ ਜੀ।
ਵੱਡੇ ਵਹੀਕਲ ਨਾ ਆਣ ਦਿਓ ਯਾਰ।
ਸਰ, ਮੌਕੇ ਤੇ ਪਹੁੰਚੇ ਹੋ ਜੀ?
ਹਾਂ, ਮੈਂ ਦੇਖਿਆ, ਸਾਡਾ ਇਹ ਇੱਕ ਮੇਨ ਪੁਲ ਹੈਗਾ ਸ਼ਹਿਰ ਦਾ, ਕਨੈਕਟੀਵਿਟੀ ਹੈ ਜਿਹੜੀ ਸਿੱਧੀ ਦਿੱਲੀ ਤੋਂ ਦੋਰਾਹੇ ਤੋਂ ਹੋ ਕੇ ਸਿੱਧੀ ਜਲੰਧਰ ਅੰਮ੍ਰਿਤਸਰ ਨੂੰ ਇਹ ਸਾਊਦਰਨ ਬਾਈਪਾਸ ਤੋਂ ਇਹ ਰੋਡ ਜਾਂਦੀ, ਜਿੱਥੋਂ ਕਿ ਬਹੁਤ ਇੱਥੇ ਹਮੇਸ਼ਾ ਹੈਵੀ ਟ੍ਰੈਫਿਕ ਰਹਿੰਦਾ। ਹੁਣ ਵੀ ਤੁਸੀਂ ਦੇਖ ਲਓ ਕਿੰਨੇ ਵੱਡੇ ਵੱਡੇ ਇੱਥੇ ਜਾਮ ਲੱਗੇ ਹੋਏ ਨੇ। ਪਰ ਇਹ ਬੜੀ ਮੰਦਭਾਗੀ ਗੱਲ ਹੋਈ ਆ ਵੀ ਇਹ ਮਤਲਬ 10-12 ਸਾਲਾਂ 'ਚ ਹੀ ਪੁਲ ਦਾ ਹਾਲ ਇਹ ਹੋ ਗਿਆ, ਤੇ ਕਿਉਂਕਿ ਸਾਡੀ ਸਰਕਾਰ ਵੇਲੇ ਨਹੀਂ ਬਣਿਆ, ਪੁਰਾਣੀ ਸਰਕਾਰ ਵੇਲੇ ਬਣਿਆ। ਸਾਡੀ ਸਰਕਾਰ ਤਾਂ ਮਾਨ ਸਾਹਿਬ ਦੀ ਜਿਹੜੀ ਸਰਕਾਰ ਉਹ ਬਿਲਕੁਲ ਜ਼ੀਰੋ ਟੋਲਰੈਂਸ ਆ ਉਹਨਾਂ ਦੀ ਇਹਨਾਂ ਚੀਜ਼ਾਂ ਦੇ ਉੱਤੇ। ਸਾਡੇ ਟੈਨਿਓਰ 'ਚ ਅੱਜ ਤੱਕ ਤਾਂ ਕੋਈ ਐਸੀ ਗੱਲ ਹੋਈ ਨਹੀਂ ਹੈ, ਨਾ ਹੀ ਪਰਮਾਤਮਾ ਹੋਣ ਦੇਵੇ। ਔਰ ਇਹਨੂੰ ਜੋ ਵੀ ਇਹਨਾਂ ਕੀਤਾ ਤੇ ਸਖਤ ਪਹਿਰਾ ਦਿੰਦੇ ਹੋਏ ਜਿਹੜੇ ਠੇਕੇਦਾਰ ਨੇ ਬਣਾਇਆ ਔਰ ਜਿਹੜੇ ਆਫੀਸਰ ਸੀਗੇ ਉਸ ਟਾਈਮ, ਅਸੀਂ ਸਾਰੇ ਤੇ ਕਾਰਵਾਈ ਕਰਾਂਗੇ।
ਸਰ, ਹੁਣ ਮੌਕੇ ਤੇ ਪਹੁੰਚੇ ਹੋ ਵੀ ਇਹਦੀ?
ਸੜਕ ਦਿਖਣ ਲੱਗੀ।
ਬਿਲਕੁਲ, ਬਹੁਤ ਮੈਂ ਕਹਿੰਦਾ ਪ੍ਰਮਾਤਮਾ ਦਾ ਸ਼ੁਕਰ ਆ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਇੱਥੇ। ਅਦਰਵਾਈਜ਼ ਮੈਂ ਤੁਹਾਡਾ ਮਾਨਯੋਗ ਸਾਰੇ ਮੀਡੀਆ ਦਾ ਵੀ ਸਤਿਕਾਰ ਕਰਦਾ, ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਹੈਵੀ ਅਲਰਟ ਮੋਡ ਤੇ ਰੱਖਿਆ ਔਰ ਸਾਨੂੰ ਇੱਥੇ ਬੁਲਾਇਆ, ਦੇਖਿਆ ਵੀ ਆ ਕੀ ਹੈ।
ਗੋਗੀ ਜੀ, ਟ੍ਰੈਫਿਕ ਮੁਲਾਜ਼ਮ ਵੀ ਇੱਥੇ ਨਜ਼ਰ ਨਹੀਂ ਆ ਰਹੇ ਜਿਹੜੇ ਟ੍ਰੈਫਿਕ ਮੈਨੇਜ।
ਮੈਂ ਹੁਣੇ ਸੀ ਆਪਣੇ ਗੱਲ ਕਰਦਾ ਸੀਪੀ ਸਾਹਿਬ ਨਾਲ ਵੀ, ਬੇਨਤੀ ਲਾਉਂਦੇ ਹਾਂ ਉਹਨਾਂ ਨੂੰ ਕਿ ਇੱਥੇ ਦੋ ਤਿੰਨ ਟ੍ਰੈਫਿਕ ਮੁਲਾਜ਼ਮ ਲਾਓ ਤਾਂ ਕਿ ਇੱਥੇ ਕੋਈ ਪੁਲ ਤੱਕ
ਜਲਦ ਤੋਂ ਜਲਦ ਰਿਪੇਅਰ ਕਰਵਾ ਕੇ ਠੀਕ ਹੈ।
ਬਿਲਕੁਲ ਬਿਲਕੁਲ, ਅਸੀਂ ਇੱਥੇ ਹੀ ਹਾਂ, ਕਿਤੇ ਨਹੀਂ ਜਾ ਰਹੇ। ਅਸੀਂ ਆਪ ਇਹਦਾ ਪਹਿਰਾ ਦੇ ਕੇ ਇਹਨੂੰ ਸਹੀ ਕਰਾਵਾਂਗੇ।
ਤੁਹਾਡੇ ਵੱਲੋਂ ਲੋਕਾਂ ਨੂੰ ਕੀ ਖਾਸ ਅਪੀਲ ਹੈ ਜਿਹੜੇ ਇਸ ਰਸਤੇ ਲੰਘਦੇ ਨੇ?
ਮੇਰੀ ਬੇਨਤੀ ਹੈ ਵੀ ਕਿਰਪਾ ਕਰਕੇ ਦੇਖੋ, ਇਹ ਜੋ ਘਟਨਾ ਵਾਪਰੀ ਆ, ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਔਰ ਆਪਣੀ ਜਾਨ ਦਾ ਧਿਆਨ ਰੱਖਦੇ ਹੋਏ ਸਾਨੂੰ 2-4 ਦਿਨ ਲਈ ਆਪਣਾ ਜਿਹੜਾ ਟ੍ਰੈਫਿਕ ਰੂਟ ਹੈਗਾ ਉਹ ਜ਼ਰੂਰ ਚੇਂਜ ਕਰ ਲਓ ਤਾਂ ਕਿ ਕੋਈ ਐਸਾ ਮੰਦਭਾਗੀ ਗੱਲ ਨਾ ਹੋਵੇ ਜਿਹਨਾਂ ਸਾਡੇ ਕਿਸੇ ਜੀਅ ਦਾ ਨੁਕਸਾਨ ਹੋਵੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਆਪਣੇ ਲੁਧਿਆਣਾ ਵਿੱਚ। Thank you, thank you.
ਇੱਕ ਮਿੰਟ ਰੁਕ ਜਾਓ ਜੀ। ਹਾਂਜੀ।
ਵੱਡੇ ਵਹੀਕਲ ਨਾ ਆਣ ਦਿਓ ਯਾਰ।
ਸਰ, ਮੌਕੇ ਤੇ ਪਹੁੰਚੇ ਹੋ ਜੀ?
ਹਾਂ, ਮੈਂ ਦੇਖਿਆ, ਸਾਡਾ ਇਹ ਇੱਕ ਮੇਨ ਪੁਲ ਹੈਗਾ ਸ਼ਹਿਰ ਦਾ, ਕਨੈਕਟੀਵਿਟੀ ਹੈ ਜਿਹੜੀ ਸਿੱਧੀ ਦਿੱਲੀ ਤੋਂ ਦੋਰਾਹੇ ਤੋਂ ਹੋ ਕੇ ਸਿੱਧੀ ਜਲੰਧਰ ਅੰਮ੍ਰਿਤਸਰ ਨੂੰ ਇਹ ਸਾਊਦਰਨ ਬਾਈਪਾਸ ਤੋਂ ਇਹ ਰੋਡ ਜਾਂਦੀ, ਜਿੱਥੋਂ ਕਿ ਬਹੁਤ ਇੱਥੇ ਹਮੇਸ਼ਾ ਹੈਵੀ ਟ੍ਰੈਫਿਕ ਰਹਿੰਦਾ। ਹੁਣ ਵੀ ਤੁਸੀਂ ਦੇਖ ਲਓ ਕਿੰਨੇ ਵੱਡੇ ਵੱਡੇ ਇੱਥੇ ਜਾਮ ਲੱਗੇ ਹੋਏ ਨੇ। ਪਰ ਇਹ ਬੜੀ ਮੰਦਭਾਗੀ ਗੱਲ ਹੋਈ ਆ ਵੀ ਇਹ ਮਤਲਬ 10-12 ਸਾਲਾਂ 'ਚ ਹੀ ਪੁਲ ਦਾ ਹਾਲ ਇਹ ਹੋ ਗਿਆ, ਤੇ ਕਿਉਂਕਿ ਸਾਡੀ ਸਰਕਾਰ ਵੇਲੇ ਨਹੀਂ ਬਣਿਆ, ਪੁਰਾਣੀ ਸਰਕਾਰ ਵੇਲੇ ਬਣਿਆ। ਸਾਡੀ ਸਰਕਾਰ ਤਾਂ ਮਾਨ ਸਾਹਿਬ ਦੀ ਜਿਹੜੀ ਸਰਕਾਰ ਉਹ ਬਿਲਕੁਲ ਜ਼ੀਰੋ ਟੋਲਰੈਂਸ ਆ ਉਹਨਾਂ ਦੀ ਇਹਨਾਂ ਚੀਜ਼ਾਂ ਦੇ ਉੱਤੇ। ਸਾਡੇ ਟੈਨਿਓਰ 'ਚ ਅੱਜ ਤੱਕ ਤਾਂ ਕੋਈ ਐਸੀ ਗੱਲ ਹੋਈ ਨਹੀਂ ਹੈ, ਨਾ ਹੀ ਪਰਮਾਤਮਾ ਹੋਣ ਦੇਵੇ। ਔਰ ਇਹਨੂੰ ਜੋ ਵੀ ਇਹਨਾਂ ਕੀਤਾ ਤੇ ਸਖਤ ਪਹਿਰਾ ਦਿੰਦੇ ਹੋਏ ਜਿਹੜੇ ਠੇਕੇਦਾਰ ਨੇ ਬਣਾਇਆ ਔਰ ਜਿਹੜੇ ਆਫੀਸਰ ਸੀਗੇ ਉਸ ਟਾਈਮ, ਅਸੀਂ ਸਾਰੇ ਤੇ ਕਾਰਵਾਈ ਕਰਾਂਗੇ।
ਸਰ, ਹੁਣ ਮੌਕੇ ਤੇ ਪਹੁੰਚੇ ਹੋ ਵੀ ਇਹਦੀ?
ਸੜਕ ਦਿਖਣ ਲੱਗੀ।
ਬਿਲਕੁਲ, ਬਹੁਤ ਮੈਂ ਕਹਿੰਦਾ ਪ੍ਰਮਾਤਮਾ ਦਾ ਸ਼ੁਕਰ ਆ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਇੱਥੇ। ਅਦਰਵਾਈਜ਼ ਮੈਂ ਤੁਹਾਡਾ ਮਾਨਯੋਗ ਸਾਰੇ ਮੀਡੀਆ ਦਾ ਵੀ ਸਤਿਕਾਰ ਕਰਦਾ, ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਹੈਵੀ ਅਲਰਟ ਮੋਡ ਤੇ ਰੱਖਿਆ ਔਰ ਸਾਨੂੰ ਇੱਥੇ ਬੁਲਾਇਆ, ਦੇਖਿਆ ਵੀ ਆ ਕੀ ਹੈ।
ਗੋਗੀ ਜੀ, ਟ੍ਰੈਫਿਕ ਮੁਲਾਜ਼ਮ ਵੀ ਇੱਥੇ ਨਜ਼ਰ ਨਹੀਂ ਆ ਰਹੇ ਜਿਹੜੇ ਟ੍ਰੈਫਿਕ ਮੈਨੇਜ।
ਮੈਂ ਹੁਣੇ ਸੀ ਆਪਣੇ ਗੱਲ ਕਰਦਾ ਸੀਪੀ ਸਾਹਿਬ ਨਾਲ ਵੀ, ਬੇਨਤੀ ਲਾਉਂਦੇ ਹਾਂ ਉਹਨਾਂ ਨੂੰ ਕਿ ਇੱਥੇ ਦੋ ਤਿੰਨ ਟ੍ਰੈਫਿਕ ਮੁਲਾਜ਼ਮ ਲਾਓ ਤਾਂ ਕਿ ਇੱਥੇ ਕੋਈ ਪੁਲ ਤੱਕ
ਜਲਦ ਤੋਂ ਜਲਦ ਰਿਪੇਅਰ ਕਰਵਾ ਕੇ ਠੀਕ ਹੈ।
ਬਿਲਕੁਲ ਬਿਲਕੁਲ, ਅਸੀਂ ਇੱਥੇ ਹੀ ਹਾਂ, ਕਿਤੇ ਨਹੀਂ ਜਾ ਰਹੇ। ਅਸੀਂ ਆਪ ਇਹਦਾ ਪਹਿਰਾ ਦੇ ਕੇ ਇਹਨੂੰ ਸਹੀ ਕਰਾਵਾਂਗੇ।
ਤੁਹਾਡੇ ਵੱਲੋਂ ਲੋਕਾਂ ਨੂੰ ਕੀ ਖਾਸ ਅਪੀਲ ਹੈ ਜਿਹੜੇ ਇਸ ਰਸਤੇ ਲੰਘਦੇ ਨੇ?
ਮੇਰੀ ਬੇਨਤੀ ਹੈ ਵੀ ਕਿਰਪਾ ਕਰਕੇ ਦੇਖੋ, ਇਹ ਜੋ ਘਟਨਾ ਵਾਪਰੀ ਆ, ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਔਰ ਆਪਣੀ ਜਾਨ ਦਾ ਧਿਆਨ ਰੱਖਦੇ ਹੋਏ ਸਾਨੂੰ 2-4 ਦਿਨ ਲਈ ਆਪਣਾ ਜਿਹੜਾ ਟ੍ਰੈਫਿਕ ਰੂਟ ਹੈਗਾ ਉਹ ਜ਼ਰੂਰ ਚੇਂਜ ਕਰ ਲਓ, ਤਾਂ ਕਿ ਕੋਈ ਐਸਾ ਮੰਦਭਾਗੀ ਗੱਲ ਨਾ ਹੋਵੇ ਜਿਹਦੇ ਨਾਲ ਸਾਡੇ ਕਿਸੇ ਜੀਅ ਦਾ ਨੁਕਸਾਨ ਹੋਵੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਆਪਣੇ ਲੁਧਿਆਣਾ ਵਿੱਚ। Thank you, thank you.
ਇੱਕ ਮਿੰਟ ਰੁਕ ਜਾਓ ਜੀ। ਹਾਂਜੀ।
ਵੱਡੇ ਵਹੀਕਲ ਨਾ ਆਣ ਦਿਓ ਯਾਰ।
ਸਰ, ਮੌਕੇ ਤੇ ਪਹੁੰਚੇ ਹੋ ਜੀ?
ਹਾਂ, ਮੈਂ ਦੇਖਿਆ ਸਾਡਾ ਇਹ ਇੱਕ ਮੇਨ ਪੁਲ ਹੈਗਾ ਸ਼ਹਿਰ ਦਾ, ਕਨੈਕਟੀਵਿਟੀ ਹੈ ਜਿਹੜੀ ਸਿੱਧੀ ਦਿੱਲੀ ਤੋਂ ਦੋਰਾਹੇ ਤੋਂ ਹੋ ਕੇ ਸਿੱਧੀ ਜਲੰਧਰ ਅੰਮ੍ਰਿਤਸਰ ਨੂੰ ਇਹ ਸਾਊਥਰਨ ਬਾਈਪਾਸ ਤੋਂ ਇਹ ਰੋਡ ਜਾਂਦੀ, ਜਿੱਥੋਂ ਕਿ ਬਹੁਤ ਇੱਥੇ ਹਮੇਸ਼ਾ ਹੈਵੀ ਟ੍ਰੈਫਿਕ ਰਹਿੰਦਾ। ਹੁਣ ਵੀ ਤੁਸੀਂ ਦੇਖ ਲਓ ਕਿੰਨੇ ਵੱਡੇ ਵੱਡੇ ਇੱਥੇ ਜਾਮ ਲੱਗੇ ਹੋਏ ਨੇ। ਪਰ ਇਹ ਬੜੀ ਮੰਦਭਾਗੀ ਗੱਲ ਹੋਈ ਆ ਵੀ ਇਹ ਮਤਲਬ 10-12 ਸਾਲਾਂ 'ਚ ਹੀ ਪੁਲ ਦਾ ਹਾਲ ਇਹ ਹੋ ਗਿਆ, ਤੇ ਕਿਉਂਕਿ ਸਾਡੀ ਸਰਕਾਰ ਵੇਲੇ ਨਹੀਂ ਬਣਿਆ, ਪੁਰਾਣੀ ਸਰਕਾਰ ਵੇਲੇ ਬਣਿਆ। ਸਾਡੀ ਸਰਕਾਰ ਤਾਂ ਮਾਨ ਸਾਹਿਬ ਦੀ ਜਿਹੜੀ ਸਰਕਾਰ ਉਹ ਬਿਲਕੁਲ ਜ਼ੀਰੋ ਟੋਲਰੈਂਸ ਆ ਉਹਨਾਂ ਦੀ ਇਸ ਚੀਜ਼ਾਂ ਦੇ ਉੱਤੇ। ਸਾਡੇ ਟੈਨਿਓਰ 'ਚ ਅੱਜ ਤੱਕ ਤਾਂ ਕੋਈ ਐਸੀ ਗੱਲ ਹੋਈ ਨਹੀਂ ਹੈ, ਨਾ ਹੀ ਪਰਮਾਤਮਾ ਹੋਣ ਦੇਵੇ। ਔਰ ਇਹਨੂੰ ਜੋ ਵੀ ਇਹਨਾਂ ਕੀਤਾ ਤੇ ਸਖਤ ਪਹਿਰਾ ਦਿੰਦੇ ਹੋਏ ਜਿਹੜੇ ਠੇਕੇਦਾਰ ਨੇ ਬਣਾਇਆ ਔਰ ਜਿਹੜੇ ਆਫੀਸਰ ਸੀਗੇ ਉਸ ਟਾਈਮ, ਅਸੀਂ ਸਾਰਿਆਂ ਤੇ ਕਾਰਵਾਈ ਕਰਾਂਗੇ।
ਸਰ, ਹੁਣ ਮੌਕੇ ਤੇ ਪਹੁੰਚੇ ਹੋ ਵੀ ਇਹਦੀ?
ਥੱਲੇ ਸੜਕ ਦਿਖਣ ਲੱਗੀ।
ਬਿਲਕੁਲ, ਬਹੁਤ ਮੈਂ ਕਹਿੰਦਾ ਪਰਮਾਤਮਾ ਦਾ ਸ਼ੁਕਰ ਆ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਇੱਥੇ। ਅਦਰਵਾਈਜ਼ ਮੈਂ ਤੁਹਾਡਾ ਮਾਨਯੋਗ ਸਾਰੇ ਮੀਡੀਆ ਦਾ ਵੀ ਸਤਿਕਾਰ ਕਰਦਾ, ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਹੈਵੀ ਅਲਰਟ ਮੋਡ ਤੇ ਰੱਖਿਆ ਔਰ ਸਾਨੂੰ ਇੱਥੇ ਬੁਲਾਇਆ, ਦੇਖਿਆ ਵੀ ਆ ਕੀ ਹੈ।
ਗੋਗੀ ਜੀ, ਟ੍ਰੈਫਿਕ ਮੁਲਾਜ਼ਮ ਵੀ ਇੱਥੇ ਨਜ਼ਰ ਨਹੀਂ ਆ ਰਹੇ ਜਿਹੜੇ ਟ੍ਰੈਫਿਕ ਮੈਨੇਜ।
ਮੈਂ ਹੁਣੇ ਸੀ ਆਪਣੇ ਗੱਲ ਕਰਦਾ ਸੀਪੀ ਸਾਹਿਬ ਨਾਲ ਵੀ, ਬੇਨਤੀ ਲਾਉਂਦੇ ਹਾਂ ਉਹਨਾਂ ਨੂੰ ਕਿ ਇੱਥੇ ਦੋ ਤਿੰਨ ਟ੍ਰੈਫਿਕ ਮੁਲਾਜ਼ਮ ਲਾਓ ਤਾਂ ਕਿ ਇੱਥੇ ਕੋਈ ਪੁਲ ਤੱਕ
ਜਲਦ ਤੋਂ ਜਲਦ ਰਿਪੇਅਰ ਕਰਵਾ ਕੇ ਠੀਕ ਹੈ।
ਬਿਲਕੁਲ ਬਿਲਕੁਲ, ਅਸੀਂ ਇੱਥੇ ਹੀ ਹਾਂ, ਕਿਤੇ ਨਹੀਂ ਜਾ ਰਹੇ। ਅਸੀਂ ਆਪ ਇਹਦਾ ਪਹਿਰਾ ਦੇ ਕੇ ਇਹਨੂੰ ਸਹੀ ਕਰਾਵਾਂਗੇ।
ਤੁਹਾਡੇ ਵੱਲੋਂ ਲੋਕਾਂ ਨੂੰ ਕੀ ਖਾਸ ਅਪੀਲ ਹੈ ਜਿਹੜੇ ਇਸ ਰਸਤੇ ਲੰਘਦੇ ਨੇ?
ਮੇਰੀ ਬੇਨਤੀ ਬੇਨਤੀ ਹੈ ਵੀ ਕਿਰਪਾ ਕਰਕੇ ਦੇਖੋ, ਇਹ ਜੋ ਘਟਨਾ ਵਾਪਰੀ ਆ, ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਔਰ ਆਪਣੀ ਜਾਨ ਦਾ ਧਿਆਨ ਰੱਖਦੇ ਹੋਏ ਸਾਨੂੰ 2-4 ਦਿਨ ਲਈ ਆਪਣਾ ਜਿਹੜਾ ਟ੍ਰੈਫਿਕ ਰੂਟ ਹੈਗਾ ਉਹ ਜ਼ਰੂਰ ਚੇਂਜ ਕਰ ਲਓ, ਤਾਂ ਕਿ ਕੋਈ ਐਸਾ ਮੰਦਭਾਗੀ ਗੱਲ ਨਾ ਹੋਵੇ ਜਿਹਦੇ ਨਾਲ ਸਾਡੇ ਕਿਸੇ ਜੀਅ ਦਾ ਨੁਕਸਾਨ ਹੋਵੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਆਪਣੇ ਲੁਧਿਆਣਾ ਵਿੱਚ। Thank you, thank you.
ਇੱਕ ਮਿੰਟ ਰੁਕ ਜਾਓ ਜੀ। ਹਾਂਜੀ।
ਵੱਡੇ ਵਹੀਕਲ ਨਾ ਆਣ ਦਿਓ ਯਾਰ।
ਸਰ, ਮੌਕੇ ਤੇ ਪਹੁੰਚੇ ਹੋ ਜੀ?
ਹਾਂ, ਮੈਂ ਦੇਖਿਆ ਸਾਡਾ ਇਹ ਇੱਕ ਮੇਨ ਪੁਲ ਹੈਗਾ ਸ਼ਹਿਰ ਦਾ, ਕਨੈਕਟੀਵਿਟੀ ਹੈ ਜਿਹੜੀ ਸਿੱਧੀ ਦਿੱਲੀ ਤੋਂ ਦੋਰਾਹੇ ਤੋਂ ਹੋ ਕੇ ਸਿੱਧੀ ਜਲੰਧਰ ਅੰਮ੍ਰਿਤਸਰ ਨੂੰ ਇਹ ਸਾਊਥਰਨ ਬਾਈਪਾਸ ਤੋਂ ਇਹ ਰੋਡ ਜਾਂਦੀ, ਜਿੱਥੋਂ ਕਿ ਬਹੁਤ ਇੱਥੇ ਹਮੇਸ਼ਾ ਹੈਵੀ ਟ੍ਰੈਫਿਕ ਰਹਿੰਦਾ। ਹੁਣ ਵੀ ਤੁਸੀਂ ਦੇਖ ਲਓ ਕਿੰਨੇ ਵੱਡੇ ਵੱਡੇ ਇੱਥੇ ਜਾਮ ਲੱਗੇ ਹੋਏ ਨੇ। ਪਰ ਇਹ ਬੜੀ ਮੰਦਭਾਗੀ ਗੱਲ ਹੋਈ ਆ ਵੀ ਇਹ ਮਤਲਬ 10-12 ਸਾਲਾਂ 'ਚ ਹੀ ਪੁਲ ਦਾ ਹਾਲ ਇਹ ਹੋ ਗਿਆ, ਤੇ ਕਿਉਂਕਿ ਸਾਡੀ ਸਰਕਾਰ ਵੇਲੇ ਨਹੀਂ ਬਣਿਆ, ਪੁਰਾਣੀ ਸਰਕਾਰ ਵੇਲੇ ਬਣਿਆ। ਸਾਡੀ ਸਰਕਾਰ ਤਾਂ ਮਾਨ ਸਾਹਿਬ ਦੀ ਜਿਹੜੀ ਸਰਕਾਰ ਉਹ ਬਿਲਕੁਲ ਜ਼ੀਰੋ ਟੋਲਰੈਂਸ ਆ ਉਹਨਾਂ ਦੀ ਇਸ ਚੀਜ਼ਾਂ ਦੇ ਉੱਤੇ। ਸਾਡੇ ਟੈਨਿਓਰ 'ਚ ਅੱਜ ਤੱਕ ਤਾਂ ਕੋਈ ਐਸੀ ਗੱਲ ਹੋਈ ਨਹੀਂ ਹੈ, ਨਾ ਹੀ ਪਰਮਾਤਮਾ ਹੋਣ ਦੇਵੇ। ਔਰ ਇਹਨੂੰ ਜੋ ਵੀ ਇਹਨਾਂ ਕੀਤਾ ਤੇ ਸਖਤ ਪਹਿਰਾ ਦਿੰਦੇ ਹੋਏ ਜਿਹੜੇ ਠੇਕੇਦਾਰ ਨੇ ਬਣਾਇਆ ਔਰ ਜਿਹੜੇ ਆਫੀਸਰ ਸੀਗੇ ਉਸ ਟਾਈਮ, ਅਸੀਂ ਸਾਰਿਆਂ ਤੇ ਕਾਰਵਾਈ ਕਰਾਂਗੇ।
ਸਰ, ਹੁਣ ਮੌਕੇ ਤੇ ਪਹੁੰਚੇ ਹੋ ਵੀ ਇਹਦੀ?
ਥੱਲੇ ਸੜਕ ਦਿਖਣ ਲੱਗੀ।
ਬਿਲਕੁਲ, ਬਹੁਤ ਮੈਂ ਕਹਿੰਦਾ ਪਰਮਾਤਮਾ ਦਾ ਸ਼ੁਕਰ ਆ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਇੱਥੇ। ਅਦਰਵਾਈਜ਼ ਮੈਂ ਤੁਹਾਡਾ ਮਾਨਯੋਗ ਸਾਰੇ ਮੀਡੀਆ ਦਾ ਵੀ ਸਤਿਕਾਰ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਹੈਵੀ ਅਲਰਟ ਮੋਡ ਤੇ ਰੱਖਿਆ ਔਰ ਸਾਨੂੰ ਇੱਥੇ ਬੁਲਾਇਆ, ਦੇਖਿਆ ਵੀ ਆ ਕੀ ਹੈ।
ਗੋਗੀ ਜੀ, ਟ੍ਰੈਫਿਕ ਮੁਲਾਜ਼ਮ ਵੀ ਇੱਥੇ ਨਜ਼ਰ ਨਹੀਂ ਆ ਰਹੇ ਜਿਹੜੇ ਟ੍ਰੈਫਿਕ ਮੈਨੇਜ
ਮੈਂ ਹੁਣੇ ਸੀ ਆਪਣੇ ਗੱਲ ਕਰਦਾ ਸੀਪੀ ਸਾਹਿਬ ਨਾਲ ਵੀ, ਬੇਨਤੀ ਲਾਉਂਦੇ ਹਾਂ ਉਹਨਾਂ ਨੂੰ ਕਿ ਇੱਥੇ ਦੋ ਤਿੰਨ ਟ੍ਰੈਫਿਕ ਮੁਲਾਜ਼ਮ ਲਾਓ ਤਾਂ ਕਿ ਇੱਥੇ ਕੋਈ ਪੁਲ ਤੱਕ
ਜਲਦ ਤੋਂ ਜਲਦ ਰਿਪੇਅਰ ਕਰਵਾ ਕੇ ਠੀਕ ਹੈ।
ਬਿਲਕੁਲ ਬਿਲਕੁਲ, ਅਸੀਂ ਇੱਥੇ ਹੀ ਹਾਂ, ਕਿਤੇ ਨਹੀਂ ਜਾ ਰਹੇ। ਅਸੀਂ ਆਪ ਇਹਦਾ ਪਹਿਰਾ ਦੇ ਕੇ ਇਹਨੂੰ ਸਹੀ ਕਰਾਵਾਂਗੇ।
ਤੁਹਾਡੇ ਵੱਲੋਂ ਲੋਕਾਂ ਨੂੰ ਕੀ ਖਾਸ ਅਪੀਲ ਹੈ ਜਿਹੜੇ ਇਸ ਰਸਤੇ ਲੰਘਦੇ ਨੇ?
ਮੇਰੀ ਬੇਨਤੀ ਬੇਨਤੀ ਹੈ ਵੀ ਕਿਰਪਾ ਕਰਕੇ ਦੇਖੋ, ਇਹ ਜੋ ਘਟਨਾ ਵਾਪਰੀ ਆ, ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਔਰ ਆਪਣੀ ਜਾਨ ਦਾ ਧਿਆਨ ਰੱਖਦੇ ਹੋਏ ਸਾਨੂੰ 2-4 ਦਿਨ ਲਈ ਆਪਣਾ ਜਿਹੜਾ ਟ੍ਰੈਫਿਕ ਰੂਟ ਹੈਗਾ, ਉਹ ਜ਼ਰੂਰ ਚੇਂਜ ਕਰ ਲਓ ਤਾਂ ਕਿ ਕੋਈ ਐਸਾ ਮੰਦਭਾਗੀ ਗੱਲ ਨਾ ਹੋਵੇ ਜਿਹਦੇ ਨਾਲ ਸਾਡੇ ਕਿਸੇ ਜੀਅ ਦਾ ਨੁਕਸਾਨ ਹੋਵੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਆਪਣੇ ਲੁਧਿਆਣਾ ਵਿੱਚ। Thank you, thank you.
ਇੱਕ ਮਿੰਟ ਰੁਕ ਜਾਓ ਜੀ। ਹਾਂਜੀ।
ਵੱਡੇ ਵਹੀਕਲ ਨਾ ਆਣ ਦਿਓ ਯਾਰ।
ਸਰ, ਮੌਕੇ ਤੇ ਪਹੁੰਚੇ ਹੋ ਜੀ?
ਹਾਂ, ਮੈਂ ਦੇਖਿਆ, ਸਾਡਾ ਇਹ ਇੱਕ ਮੇਨ ਪੁਲ ਹੈਗਾ ਸ਼ਹਿਰ ਦਾ, ਕਨੈਕਟੀਵਿਟੀ ਹੈ ਜਿਹੜੀ ਸਿੱਧੀ ਦਿੱਲੀ ਤੋਂ ਦੋਰਾਹੇ ਤੋਂ ਹੋ ਕੇ ਸਿੱਧੀ ਜਲੰਧਰ ਅੰਮ੍ਰਿਤਸਰ ਨੂੰ ਇਹ ਸਾਊਦਰਨ ਬਾਈਪਾਸ ਤੋਂ ਇਹ ਰੋਡ ਜਾਂਦੀ, ਜਿੱਥੋਂ ਕਿ ਬਹੁਤ ਇੱਥੇ ਹਮੇਸ਼ਾ ਹੈਵੀ ਟ੍ਰੈਫਿਕ ਰਹਿੰਦਾ। ਹੁਣ ਵੀ ਤੁਸੀਂ ਦੇਖ ਲਓ ਕਿੰਨੇ ਵੱਡੇ ਵੱਡੇ ਇੱਥੇ ਜਾਮ ਲੱਗੇ ਹੋਏ ਨੇ। ਪਰ ਇਹ ਬੜੀ ਮੰਦਭਾਗੀ ਗੱਲ ਹੋਈ ਆ ਵੀ ਇਹ ਮਤਲਬ 10-12 ਸਾਲਾਂ 'ਚ ਹੀ ਪੁਲ ਦਾ ਹਾਲ ਇਹ ਹੋ ਗਿਆ, ਤੇ ਕਿਉਂਕਿ ਸਾਡੀ ਸਰਕਾਰ ਵੇਲੇ ਨਹੀਂ ਬਣਿਆ, ਪੁਰਾਣੀ ਸਰਕਾਰ ਵੇਲੇ ਬਣਿਆ। ਸਾਡੀ ਸਰਕਾਰ ਤਾਂ ਮਾਨ ਸਾਹਿਬ ਦੀ ਜਿਹੜੀ ਸਰਕਾਰ ਆ, ਉਹ ਬਿਲਕੁਲ ਜ਼ੀਰੋ ਟੋਲਰੈਂਸ ਆ ਉਹਨਾਂ ਦੀ ਇਸ ਚੀਜ਼ਾਂ ਦੇ ਉੱਤੇ। ਸਾਡੇ ਟੈਨਿਓਰ 'ਚ ਅੱਜ ਤੱਕ ਤਾਂ ਕੋਈ ਐਸੀ ਗੱਲ ਹੋਈ ਨਹੀਂ ਹੈ, ਨਾ ਹੀ ਪਰਮਾਤਮਾ ਹੋਣ ਦੇਵੇ। ਔਰ ਇਹਨੂੰ ਜੋ ਵੀ ਇਹਨਾਂ ਕੀਤਾ ਤੇ ਸਖਤ ਪਹਿਰਾ ਦਿੰਦੇ ਹੋਏ ਜਿਹੜੇ ਠੇਕੇਦਾਰ ਨੇ ਬਣਾਇਆ ਔਰ ਜਿਹੜੇ ਆਫੀਸਰ ਸੀਗੇ ਉਸ ਟਾਈਮ, ਅਸੀਂ ਸਾਰਿਆਂ ਤੇ ਕਾਰਵਾਈ ਕਰਾਂਗੇ।
ਸਰ, ਹੁਣ ਮੌਕੇ ਤੇ ਪਹੁੰਚੇ ਹੋ ਵੀ ਇਹਦੀ?
ਥੱਲੇ ਸੜਕ ਦਿਖਣ ਲੱਗੀ।
ਬਿਲਕੁਲ, ਬਹੁਤ ਮੈਂ ਕਹਿੰਦਾ ਪ੍ਰਮਾਤਮਾ ਦਾ ਸ਼ੁਕਰ ਆ, ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਇੱਥੇ। ਅਦਰਵਾਈਜ਼ ਮੈਂ ਤੁਹਾਡਾ ਮਾਨਯੋਗ ਸਾਰੇ ਮੀਡੀਆ ਦਾ ਵੀ ਸਤਿਕਾਰ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਹੈਵੀ ਅਲਰਟ ਮੋਡ ਤੇ ਰੱਖਿਆ ਔਰ ਸਾਨੂੰ ਇੱਥੇ ਬੁਲਾਇਆ, ਦੇਖਿਆ ਵੀ ਆ ਕੀ ਹੈ।
ਗੋਗੀ ਜੀ, ਟ੍ਰੈਫਿਕ ਮੁਲਾਜ਼ਮ ਵੀ ਇੱਥੇ ਨਜ਼ਰ ਨਹੀਂ ਆ ਰਹੇ ਜਿਹੜੇ ਟ੍ਰੈਫਿਕ ਮੈਨੇਜ
ਮੈਂ ਹੁਣੇ ਸੀ ਆਪਣੇ ਗੱਲ ਕਰਦਾ ਸੀਪੀ ਸਾਹਿਬ ਨਾਲ ਵੀ, ਬੇਨਤੀ ਲਾਉਂਦੇ ਹਾਂ ਉਹਨਾਂ ਨੂੰ ਕਿ ਇੱਥੇ ਦੋ ਤਿੰਨ ਟ੍ਰੈਫਿਕ ਮੁਲਾਜ਼ਮ ਲਾਓ ਤਾਂ ਕਿ ਇੱਥੇ ਕੋਈ ਪੁਲ ਤੱਕ
ਜਲਦ ਤੋਂ ਜਲਦ ਰਿਪੇਅਰ ਕਰਵਾ ਕੇ ਠੀਕ ਹੈ।
ਬਿਲਕੁਲ ਬਿਲਕੁਲ, ਅਸੀਂ ਇੱਥੇ ਹੀ ਹਾਂ, ਕਿਤੇ ਨਹੀਂ ਜਾ ਰਹੇ। ਅਸੀਂ ਆਪ ਇਹਦਾ ਪਹਿਰਾ ਦੇ ਕੇ ਇਹਨੂੰ ਸਹੀ ਕਰਾਵਾਂਗੇ।
ਤੁਹਾਡੇ ਵੱਲੋਂ ਲੋਕਾਂ ਨੂੰ ਕੀ ਖਾਸ ਅਪੀਲ ਹੈ ਜਿਹੜੇ ਇਸ ਰਸਤੇ ਲੰਘਦੇ ਨੇ?
ਮੇਰੀ ਬੇਨਤੀ ਬੇਨਤੀ ਹੈ ਵੀ ਕਿਰਪਾ ਕਰਕੇ ਦੇਖੋ, ਇਹ ਜੋ ਘਟਨਾ ਵਾਪਰੀ ਆ, ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਔਰ ਆਪਣੀ ਜਾਨ ਦਾ ਧਿਆਨ ਰੱਖਦੇ ਹੋਏ ਸਾਨੂੰ 2-4 ਦਿਨ ਲਈ ਆਪਣਾ ਜਿਹੜਾ ਟ੍ਰੈਫਿਕ ਰੂਟ ਹੈਗਾ, ਉਹ ਜ਼ਰੂਰ ਚੇਂਜ ਕਰ ਲਓ ਤਾਂ ਕਿ ਕੋਈ ਐਸਾ ਮੰਦਭਾਗੀ ਗੱਲ ਨਾ ਹੋਵੇ ਜਿਹਦੇ ਨਾਲ ਸਾਡੇ ਕਿਸੇ ਜੀਅ ਦਾ ਨੁਕਸਾਨ ਹੋਵੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਆਪਣੇ ਲੁਧਿਆਣਾ ਵਿੱਚ। Thank you, thank you.
ਇੱਕ ਮਿੰਟ ਰੁਕ ਜਾਓ ਜੀ। ਹਾਂਜੀ।
ਵੱਡੇ ਵਹੀਕਲ ਨਾ ਆਣ ਦਿਓ ਯਾਰ।
ਸਰ, ਮੌਕੇ ਤੇ ਪਹੁੰਚੇ ਹੋ ਜੀ?
ਹਾਂ, ਮੈਂ ਦੇਖਿਆ, ਸਾਡਾ ਇਹ ਇੱਕ ਮੇਨ ਪੁਲ ਹੈਗਾ ਸ਼ਹਿਰ ਦਾ, ਕਨੈਕਟੀਵਿਟੀ ਹੈ ਜਿਹੜੀ ਸਿੱਧੀ ਦਿੱਲੀ ਤੋਂ ਦੋਰਾਹੇ ਤੋਂ ਹੋ ਕੇ ਸਿੱਧੀ ਜਲੰਧਰ ਅੰਮ੍ਰਿਤਸਰ ਨੂੰ ਇਹ ਸਾਊਦਰਨ ਬਾਈਪਾਸ ਤੋਂ ਇਹ ਰੋਡ ਜਾਂਦੀ, ਜਿੱਥੋਂ ਕਿ ਬਹੁਤ ਇੱਥੇ ਹਮੇਸ਼ਾ ਹੈਵੀ ਟ੍ਰੈਫਿਕ ਰਹਿੰਦਾ। ਹੁਣ ਵੀ ਤੁਸੀਂ ਦੇਖ ਲਓ ਕਿੰਨੇ ਵੱਡੇ ਵੱਡੇ ਇੱਥੇ ਜਾਮ ਲੱਗੇ ਹੋਏ ਨੇ। ਪਰ ਇਹ ਬੜੀ ਮੰਦਭਾਗੀ ਗੱਲ ਹੋਈ ਆ ਵੀ ਇਹ ਮਤਲਬ 10-12 ਸਾਲਾਂ 'ਚ ਹੀ ਪੁਲ ਦਾ ਹਾਲ ਇਹ ਹੋ ਗਿਆ, ਤੇ ਕਿਉਂਕਿ ਸਾਡੀ ਸਰਕਾਰ ਵੇਲੇ ਨਹੀਂ ਬਣਿਆ, ਪੁਰਾਣੀ ਸਰਕਾਰ ਵੇਲੇ ਬਣਿਆ। ਸਾਡੀ ਸਰਕਾਰ ਤਾਂ ਮਾਨ ਸਾਹਿਬ ਦੀ ਜਿਹੜੀ ਸਰਕਾਰ ਆ, ਉਹ ਬਿਲਕੁਲ ਜ਼ੀਰੋ ਟੋਲਰੈਂਸ ਆ ਉਹਨਾਂ ਦੀ ਇਸ ਚੀਜ਼ਾਂ ਦੇ ਉੱਤੇ। ਸਾਡੇ ਟੈਨਿਓਰ 'ਚ ਅੱਜ ਤੱਕ ਤਾਂ ਕੋਈ ਐਸੀ ਗੱਲ ਹੋਈ ਨਹੀਂ ਹੈ, ਨਾ ਹੀ ਪਰਮਾਤਮਾ ਹੋਣ ਦੇਵੇ। ਔਰ ਇਹਨੂੰ ਜੋ ਵੀ ਇਹਨਾਂ ਕੀਤਾ ਤੇ ਸਖਤ ਪਹਿਰਾ ਦਿੰਦੇ ਹੋਏ ਜਿਹੜੇ ਠੇਕੇਦਾਰ ਨੇ ਬਣਾਇਆ ਔਰ ਜਿਹੜੇ ਆਫੀਸਰ ਸੀਗੇ ਉਸ ਟਾਈਮ, ਅਸੀਂ ਸਾਰੇ ਤੇ ਕਾਰਵਾਈ ਕਰਾਂਗੇ।
ਸਰ, ਹੁਣ ਮੌਕੇ ਤੇ ਪਹੁੰਚੇ ਹੋ ਵੀ ਇਹਦੀ?
ਥੱਲੇ ਸੜਕ ਦਿਖਣ ਲੱਗੀ।
ਬਿਲਕੁਲ, ਬਹੁਤ ਮੈਂ ਕਹਿੰਦਾ ਪ੍ਰਮਾਤਮਾ ਦਾ ਸ਼ੁਕਰ ਆ, ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਇੱਥੇ। ਅਦਰਵਾਈਜ਼ ਮੈਂ ਤੁਹਾਡਾ ਮਾਨਯੋਗ ਸਾਰੇ ਮੀਡੀਆ ਦਾ ਵੀ ਸਤਿਕਾਰ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਹੈਵੀ ਅਲਰਟ ਮੋਡ ਤੇ ਰੱਖਿਆ ਔਰ ਸਾਨੂੰ ਇੱਥੇ ਬੁਲਾਇਆ, ਦੇਖਿਆ ਵੀ ਆ ਕੀ ਹੈ।
ਗੋਗੀ ਜੀ, ਟ੍ਰੈਫਿਕ ਮੁਲਾਜ਼ਮ ਵੀ ਇੱਥੇ ਨਜ਼ਰ ਨਹੀਂ ਆ ਰਹੇ ਜਿਹੜੇ ਟ੍ਰੈਫਿਕ ਮੈਨੇਜ।
ਮੈਂ ਹੁਣੇ ਸੀ ਆਪਣੇ ਗੱਲ ਕਰਦਾ ਸੀਪੀ ਸਾਹਿਬ ਨਾਲ ਵੀ, ਬੇਨਤੀ ਲਾਉਂਦੇ ਹਾਂ ਉਹਨਾਂ ਨੂੰ ਕਿ ਇੱਥੇ ਦੋ ਤਿੰਨ ਟ੍ਰੈਫਿਕ ਮੁਲਾਜ਼ਮ ਲਾਓ ਤਾਂ ਕਿ ਇੱਥੇ ਕੋਈ ਪੁਲ ਦਾ
ਜਲਦ ਤੋਂ ਜਲਦ ਰਿਪੇਅਰ ਕਰਵਾ ਕੇ ਠੀਕ ਹੈ।
ਬਿਲਕੁਲ ਬਿਲਕੁਲ, ਅਸੀਂ ਇੱਥੇ ਹੀ ਹਾਂ, ਕਿਤੇ ਨਹੀਂ ਜਾ ਰਹੇ। ਅਸੀਂ ਆਪ ਇਹਦਾ ਪਹਿਰਾ ਦੇ ਕੇ ਇਹਨੂੰ ਸਹੀ ਕਰਾਵਾਂਗੇ।
ਤੁਹਾਡੇ ਵੱਲੋਂ ਲੋਕਾਂ ਨੂੰ ਕੀ ਖਾਸ ਅਪੀਲ ਹੈ ਜਿਹੜੇ ਇਸ ਰਸਤੇ ਲੰਘਦੇ ਨੇ?
ਮੇਰੀ ਬੇਨਤੀ ਬੇਨਤੀ ਹੈ ਵੀ ਕਿਰਪਾ ਕਰਕੇ ਦੇਖੋ, ਇਹ ਜੋ ਘਟਨਾ ਵਾਪਰੀ ਆ, ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਔਰ ਆਪਣੀ ਜਾਨ ਦਾ ਧਿਆਨ ਰੱਖਦੇ ਹੋਏ ਸਾਨੂੰ 2-4 ਦਿਨ ਲਈ ਆਪਣਾ ਜਿਹੜਾ ਟ੍ਰੈਫਿਕ ਰੂਟ ਹੈਗਾ, ਉਹ ਜ਼ਰੂਰ ਚੇਂਜ ਕਰ ਲਓ ਤਾਂ ਕਿ ਕੋਈ ਐਸਾ ਮੰਦਭਾਗੀ ਗੱਲ ਨਾ ਹੋਵੇ ਜਿਹਦਾ ਸਾਡੇ ਕਿਸੇ ਜੀਅ ਦਾ ਨੁਕਸਾਨ ਹੋਵੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਆਪਣੇ ਲੁਧਿਆਣਾ ਵਿੱਚ। Thank you, thank you.
ਇੱਕ ਮਿੰਟ ਰੁਕ ਜਾਓ ਜੀ। ਹਾਂਜੀ।
ਵੱਡੇ ਵਹੀਕਲ ਨਾ ਆਣ ਦਿਓ ਯਾਰ।
ਸਰ, ਮੌਕੇ ਤੇ ਪਹੁੰਚੇ ਹੋ ਜੀ?
ਹਾਂ, ਮੈਂ ਦੇਖਿਆ, ਸਾਡਾ ਇਹ ਇੱਕ ਮੇਨ ਪੁਲ ਹੈਗਾ ਸ਼ਹਿਰ ਦਾ, ਕਨੈਕਟੀਵਿਟੀ ਹੈ ਜਿਹੜੀ ਸਿੱਧੀ ਦਿੱਲੀ ਤੋਂ ਦੋਰਾਹੇ ਤੋਂ ਹੋ ਕੇ ਸਿੱਧੀ ਜਲੰਧਰ ਅੰਮ੍ਰਿਤਸਰ ਨੂੰ ਇਹ ਸਾਊਦਰਨ ਬਾਈਪਾਸ ਤੋਂ ਇਹ ਰੋਡ ਜਾਂਦੀ, ਜਿੱਥੋਂ ਕਿ ਬਹੁਤ ਇੱਥੇ ਹਮੇਸ਼ਾ ਹੈਵੀ ਟ੍ਰੈਫਿਕ ਰਹਿੰਦਾ। ਹੁਣ ਵੀ ਤੁਸੀਂ ਦੇਖ ਲਓ ਕਿੰਨੇ ਵੱਡੇ ਵੱਡੇ ਇੱਥੇ ਜਾਮ ਲੱਗੇ ਹੋਏ ਨੇ। ਪਰ ਇਹ ਬੜੀ ਮੰਦਭਾਗੀ ਗੱਲ ਹੋਈ ਆ ਵੀ ਇਹ ਮਤਲਬ 10-12 ਸਾਲਾਂ 'ਚ ਹੀ ਪੁਲ ਦਾ ਹਾਲ ਇਹ ਹੋ ਗਿਆ, ਤੇ ਕਿਉਂਕਿ ਸਾਡੀ ਸਰਕਾਰ ਵੇਲੇ ਨਹੀਂ ਬਣਿਆ, ਪੁਰਾਣੀ ਸਰਕਾਰ ਵੇਲੇ ਬਣਿਆ। ਸਾਡੀ ਸਰਕਾਰ ਤਾਂ ਮਾਨ ਸਾਹਿਬ ਦੀ ਜਿਹੜੀ ਸਰਕਾਰ ਆ, ਉਹ ਬਿਲਕੁਲ ਜ਼ੀਰੋ ਟੋਲਰੈਂਸ ਆ ਉਹਨਾਂ ਦੀ ਇਸ ਚੀਜ਼ਾਂ ਦੇ ਉੱਤੇ। ਸਾਡੇ ਟੈਨਿਓਰ 'ਚ ਅੱਜ ਤੱਕ ਤਾਂ ਕੋਈ ਐਸੀ ਗੱਲ ਹੋਈ ਨਹੀਂ ਹੈ, ਨਾ ਹੀ ਪਰਮਾਤਮਾ ਹੋਣ ਦੇਵੇ। ਔਰ ਇਹਨੂੰ ਜੋ ਵੀ ਇਹਨਾਂ ਕੀਤਾ ਤੇ ਸਖਤ ਪਹਿਰਾ ਦਿੰਦੇ ਹੋਏ ਜਿਹੜੇ ਠੇਕੇਦਾਰ ਨੇ ਬਣਾਇਆ ਔਰ ਜਿਹੜੇ ਆਫੀਸਰ ਸੀਗੇ ਉਸ ਟਾਈਮ, ਅਸੀਂ ਸਾਰੇ ਤੇ ਕਾਰਵਾਈ ਕਰਾਂਗੇ।
ਸਰ, ਹੁਣ ਮੌਕੇ ਤੇ ਪਹੁੰਚੇ ਹੋ ਵੀ ਇਹਦੀ?
ਥੱਲੇ ਸੜਕ ਦਿਖਣ ਲੱਗੀ।
ਬਿਲਕੁਲ, ਬਹੁਤ ਮੈਂ ਕਹਿੰਦਾ ਪ੍ਰਮਾਤਮਾ ਦਾ ਸ਼ੁਕਰ ਆ, ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਇੱਥੇ। ਅਦਰਵਾਈਜ਼ ਮੈਂ ਤੁਹਾਡਾ ਮਾਨਯੋਗ ਸਾਰੇ ਮੀਡੀਆ ਦਾ ਵੀ ਸਤਿਕਾਰ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਹੈਵੀ ਅਲਰਟ ਮੋਡ ਤੇ ਰੱਖਿਆ ਔਰ ਸਾਨੂੰ ਇੱਥੇ ਬੁਲਾਇਆ, ਦੇਖਿਆ ਵੀ ਆ ਕੀ ਹੈ।
ਗੋਗੀ ਜੀ, ਟ੍ਰੈਫਿਕ ਮੁਲਾਜ਼ਮ ਵੀ ਇੱਥੇ ਨਜ਼ਰ ਨਹੀਂ ਆ ਰਹੇ ਜਿਹੜੇ ਟ੍ਰੈਫਿਕ ਮੈਨੇਜ।
ਮੈਂ ਹੁਣੇ ਸੀ ਆਪਣੇ ਗੱਲ ਕਰਦਾ ਸੀਪੀ ਸਾਹਿਬ ਨਾਲ ਵੀ, ਬੇਨਤੀ ਲਾਉਂਦੇ ਹਾਂ ਉਹਨਾਂ ਨੂੰ ਕਿ ਇੱਥੇ ਦੋ ਤਿੰਨ ਟ੍ਰੈਫਿਕ ਮੁਲਾਜ਼ਮ ਲਾਓ ਤਾਂ ਕਿ ਇੱਥੇ ਕੋਈ ਪੁਲ ਦਾ
ਜਲਦ ਤੋਂ ਜਲਦ ਰਿਪੇਅਰ ਕਰਵਾ ਕੇ ਠੀਕ ਹੈ।
ਬਿਲਕੁਲ ਬਿਲਕੁਲ, ਅਸੀਂ ਇੱਥੇ ਹੀ ਹਾਂ, ਕਿਤੇ ਨਹੀਂ ਜਾ ਰਹੇ। ਅਸੀਂ ਆਪ ਇਹਦਾ ਪਹਿਰਾ ਦੇ ਕੇ ਇਹਨੂੰ ਸਹੀ ਕਰਾਵਾਂਗੇ।
ਤੁਹਾਡੇ ਵੱਲੋਂ ਲੋਕਾਂ ਨੂੰ ਕੀ ਖਾਸ ਅਪੀਲ ਹੈ ਜਿਹੜੇ ਇਸ ਰਸਤੇ ਲੰਘਦੇ ਨੇ?
ਮੇਰੀ ਬੇਨਤੀ ਬੇਨਤੀ ਹੈ ਵੀ ਕਿਰਪਾ ਕਰਕੇ ਦੇਖੋ, ਇਹ ਜੋ ਘਟਨਾ ਵਾਪਰੀ ਆ, ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਔਰ ਆਪਣੀ ਜਾਨ ਦਾ ਧਿਆਨ ਰੱਖਦੇ ਹੋਏ ਸਾਨੂੰ 2-4 ਦਿਨ ਲਈ ਆਪਣਾ ਜਿਹੜਾ ਟ੍ਰੈਫਿਕ ਰੂਟ ਹੈਗਾ, ਉਹ ਜ਼ਰੂਰ ਚੇਂਜ ਕਰ ਲਓ ਤਾਂ ਕਿ ਕੋਈ ਐਸਾ ਮੰਦਭਾਗੀ ਗੱਲ ਨਾ ਹੋਵੇ ਜਿਹਦਾ ਸਾਡੇ ਕਿਸੇ ਜੀਅ ਦਾ ਨੁਕਸਾਨ ਹੋਵੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਆਪਣੇ ਲੁਧਿਆਣਾ ਵਿੱਚ। Thank you, thank you.
ਇੱਕ ਮਿੰਟ ਰੁਕ ਜਾਓ ਜੀ।